ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਤੇ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਇੱਥੇ ਤਬ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਮੋਰਿ ਦੇ ਅਵਤਾਈ ਸਭ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਚਿੱਟਿਆਂ ਬਾਜਾਂ ਵਾਲੇ ਅੰਮ੍ਰਿਤ ਕੇ ਦਾਤੇ ਸਰਬੰਸ ਦਾਨੀ ਸਭ ਹੋਏ ਸਹਾਇ। ਦਸਾਂ ਪਾਤਸ਼ਾਹਾਂ ਦੀ ਜਾਗਰੀ ਜੋ ਧੰਨ ਸਾਹਿਬ ਸ੍ਰੀ ਗੁਰੂ ਸਾਹਿਬ ਜੀ ਆਦ ਦਰਬਾਰ ਦਸਮ ਦਰਬਾਰ ਸ਼੍ਰੀ ਸਰਬਲੋਹ ਦਰਬਾਰ ਜੀਆਂ ਦੇ ਪਾਰ ਦਰਸ਼ਨ ਦਾ ਤੇ ਅੰਤਰ ਖਾਲਸਾ ਸਾਹਿਬ। ਬੋਲੋ ਜੀ ਚਾਰ ਸਾਹਿਬਜ਼ਾਦੇ ਸਾਹਿਬ ਅਜੀਤ ਸਿੰਘ ਜੀ, ਸਾਹਿਬ ਜੁਝਾਰ ਸਿੰਘ ਜੀ, ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਮਹਾਰਾਜ, ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਗੁਰੂ ਕਲਗੀਧਰ ਜੀ ਮਹਾਰਾਜ, ਧੰਨ ਮਾਤਾ ਸਾਹਿਬ ਦੇਵਾ ਜੀ, ਧੰਨ ਸ਼ਹੀਦ ਸਿੰਘ ਚਤੁਰਗੁਪਤੋ ਹਟਿਓ ਚੱਕਰ ਤੋਂ ਨਿਹੰਗ ਸਿੰਘ ਮਹਾਰਾਜ, ਆਪ ਜੀ ਦੇ ਨਿਮਿਤ ਆਪ ਜੀ ਦੇ ਖਾਲਸੇ ਪਾਸਿਓਂ ਮਹਾਰਾਜ ਸ਼ਹੀਦੀ ਪਾਟੇ ਤਿਆਰ ਹਨ।
ਵਾਹਿਗੁਰੂ।
ਕਿਰਪਾ ਕਰਨੀ ਮਹਾਰਾਜ, ਸ਼ਹੀਦੀ ਦੇ ਗੱਲ ਆਉਂਦੇ ਹੋਇਆਂ ਏਕ ਨਹੀਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਹੋਈਆਂ ਹੋਣਗੀਆਂ, ਅਣਜਾਣ ਜਿਹੇ ਬੱਚੇ ਸਮਝ ਕੇ ਮਾਫ ਕਰਨਾ ਮਹਾਰਾਜ। ਅੱਗੇ ਤੋਂ ਸੁੱਧ ਸਪਸ਼ਟ ਗੁਰਬਾਣੀ ਪੜ੍ਹਨ ਦੀ, ਸੇਵਾ ਕਰਨ ਦੀ, ਸ਼ਸਤਰ ਵਿੱਦਿਆ ਖੇਡਣ ਦੀ ਬਲ ਬੁੱਧੀ ਉਂਦ ਬਖਸ਼ਣਾ, ਨਿਤ ਨੇਮ ਦਾਤਾ ਬਖਸ਼ਣੀਆਂ, ਬਾਣੀ ਤੇ ਬਾਣੇ ਧਾਰਨ ਕਿਰਪਾ ਕਰਨੀ, ਹਰ ਮੈਦਾਨੇ ਹਰ ਦੀਵਾਨੇ ਫਤਿਹ ਬਖਸ਼ਣੀ, ਖਾਲਸੇ ਤੇ ਮਿਹਰ ਭਰੇ ਹੱਥ ਰੱਖਣਾ ਮਹਾਰਾਜ। ਆਪ ਜੀ ਦੀ ਹੀ ਬਾਣੀ ਦੇ ਵਾਕ ਹਨ ਸ਼ਲੋਕ। ਟੂਟੇ ਬੰਧਨ ਜਾਸ ਕੇ ਚੋਰਾ ਤੇ ਰੰਗ ਏਕੈ, ਨਾਨਕ ਗੂੜਾ ਰੰਗ, ਨਾ ਮੈਲਾ ਨਾ ਧੁੰਦਲਾ, ਨਾਨਕ ਲਾਲੋ ਲਾਲ ਹੈ, ਲਾਲ ਗੋਪਾਲ ਗੋਬਿੰਦ ਪ੍ਰਭ, ਦੂਸਰ ਨਾਹੀ ਅਵਰ ਕੋ, ਨੈਣ ਸਮਾਨੈ ਨੈਣ ਮੈਂ, ਸਿੰਘ ਸਮਾਨੈ ਗੁਰੂ ਮੈਂ, ਬਿਧੇ ਸਾਕੀਆ ਸਾਗਰੇ ਸਬਜ਼ ਰੰਗ ਕੇ ਮਾਰਾ ਵਕਾਰਤ ਦਰ ਵਕਤ ਜੰਗ।
ਹੋਆ ਸਾਧੂ ਸੰਗ, ਨਾਨਕ ਗੂੜਾ ਰੰਗ, ਨਾ ਬੋਲਾ ਨਾ ਕੱਚ, ਸੱਚੇ ਰਤਾ ਸੱਚ, ਕਹੈ ਕਬੀਰ ਅਥਾਹ, ਨਾਨਕ ਬੇਪਰਵਾਹ, ਬੈਣ ਸਮਾਨੈ ਬੈਣ, ਭਏ ਐਨ ਕੇ ਐਨ,
ਬਿਧੇ ਸਾਕੀਆ ਸਾਗਰੇ ਨੈਣ ਪਾਨ ਕੁਨਤ ਪੀਰ ਸਦਾ ਰਹਾ ਨੌਜਵਾਨ। ਬਿਧੇ ਸਾਕੀਆ ਸਾਗਰੇ ਸਬਜ਼ ਗੁ ਕੇ ਮਾਰਾ ਵਕਾਰਤ ਜੰਗ ਅੰਦਰੂ ਲਬਾ ਲਬ ਕੰਦਮ ਬਦਮ ਨੋਸ਼ ਕੁ ਗਮੇ ਹਰ ਦੋ ਆਲਮ ਫਰਾਮੋਸ਼। ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ਿੰਦੇ ਓ ਐਸ਼ੇ ਅਰਸ਼। ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ਿੰਦੇ ਓ ਐਸ਼ੇ ਅਰਸ਼। ਮਹਾਰਾਜ ਆਪ ਜੀ ਨੂੰ ਭੋਗ ਲੱਗਿਆ, ਅਨੇਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਬਿੰਜਨ ਬਿਸ਼ਟਾਏ ਕਰੀ ਪਾਕ ਸਾਲ ਸੋਚ ਪਵਿੱਤਰਾ। ਹੁਣ ਲਾਵੋ ਭੋਗ ਹਰਿ ਰਾਏ। ਭੋਗ ਲੱਗਿਆ ਸੀਤ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਣੀ ਮਹਾਰਾਜ, ਸਿਰ ਤੇ ਮਿਹਰ ਭਰੇ ਹੱਥ ਰੱਖਣਾ, ਅੰਗ ਸੰਗ ਸਹਾਈ ਹੋਣਾ, ਨਾਮ ਦੀਆਂ ਦਾਤਾਂ ਬਖਸ਼ਣੀਆਂ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਅਕਾਲ ਪੁਰਖ ਕੀ ਰੱਛਾ ਹਮਨੈ, ਸਰਬ ਲੋਹ ਦੀ ਰੱਛਾ ਹਮਨੈ, ਸਰਬ ਕਾਲ ਜੀ ਦੀ ਰੱਛਾ ਹਮਨੈ, ਸਰਬ ਲੋਹ ਜੀ ਦੀ ਸਦਾ ਰੱਛਾ ਹਮਨੈ। ਸਹੀ ਪਿਆਰੇ ਮੇਮ ਜਿਨ ਮਿਲਿਆ ਉਹਨਾਂ ਦਾ ਨਾਮ ਤੇ ਪਿਆਰਾ, ਗੁਰੂ ਨਾਨਕ ਨਾਮ ਚੜ੍ਹਦੀ ਕਲਾ।
ਲੋ ਸਾਧ ਸੰਗਤ ਜੀਓ, ਫਰੀਦਕੋਟ ਦੇ ਲਾਗੇ ਗਿੱਲ ਪਿੰਡ ਪੈਂਦਾ ਜੀ। ਦੂਜਾ ਪ੍ਰੋਗਰਾਮ ਜਿਹੜਾ ਸਾਡਾ ਇੱਥੇ ਆਰੰਭ ਹੋ ਚੁੱਕਿਆ। ਪੰਜ ਪਿਆਰਿਆਂ ਦੀ ਅਗਵਾਈ ਹੇਠ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਛਤਰ ਛਾਇਆ ਹੇਠ ਨਗਰ ਕੀਰਤਨ ਆਰੰਭ ਹੋ ਚੁੱਕਿਆ ਜੀ। ਤੇ ਜਿਵੇਂ ਜਿਵੇਂ ਆਪਾਂ ਅੱਗੇ ਵਧਾਂਗੇ, ਤੁਹਾਡੇ ਨਾਲ ਸਾਂਝ ਪਾਉਂਦੇ ਰਵਾਂਗੇ ਜੀ। ਛਤਰ ਤਿਆਰ ਬਰ ਤਿਆਰ ਆ, ਸਿੰਘ ਵੀ ਤਿਆਰ ਬਰ ਤਿਆਰ ਆ।
ਇਹਨਾਂ ਨੂੰ ਕਿਹਾ ਕਰੋ ਕਿ ਦੂਜੀ ਚੱਕਿਆ ਕਰਨ ਯਾਰ, ਸਕੂਟਰੀ ਚੱਕ ਲੈਂਦੇ ਆ।
ਵਾਹ ਜੀ ਵਾਹ, ਭਾਈ ਪਰਮਿੰਦਰ ਸਿੰਘ ਜੀ, ਭਾਈ ਗੁਰਜੀਤ ਸਿੰਘ ਜੀ ਢਾਲ ਕਿਰਪਾਨ ਦਾ ਜੰਗ ਦਾ ਪ੍ਰਦਰਸ਼ਨ ਕਰਕੇ ਦਿਖਾ ਰਹੇ। ਕਿਆ ਬਾਤ ਆ, ਯੋਧੇ ਨਹੀਂ ਰੀਸਾਂ। ਅਕਾਲ ਅਕਾਲ। ਸਿੱਧੀਆਂ ਸਿੱਧੀਆਂ ਖਾਲਸਾ ਜੀ, ਸਿੱਧੀਆਂ। ਅਕਾਲ। ਵਾਹ ਜੀ ਵਾਹ। ਆ ਪਿੰਡ ਦੇ ਵਿੱਚ ਹੈ ਜੀ, ਕਹਿੰਦੇ ਨਹਿਰੀ ਪਾਣੀ ਆਉਂਦਾ ਇਹ। ਇਹ ਮਤਲਬ ਕਿ ਜਿਵੇਂ ਆਪਾਂ ਟੋਭਾ ਕਹਿੰਦੇ, ਟੋਭਾ ਨਹੀਂ ਹੈਗਾ ਇਹ। ਵਧੀਆ ਲੱਗਾ, ਬੱਤਖਾਂ ਘੁੰਮ ਰਹੀਆਂ ਬੱਤਖਾਂ, ਵਧੀਆ ਲੱਗਾ। ਮੈਂ ਕਿਹਾ ਸ਼ਾਰਟ ਵਲੌਗ ਦੇ ਵਿੱਚ ਇਹਨੂੰ ਐਡ ਕਰੀਏ।
20ਵੀਂ ਸਦੀ ਦਾ ਮਰਦ ਜਰਨੈਲ ਸੂਰਾ।
ਸੰਗਤ ਦਾ ਇਕੱਠ ਦੇਖ ਲਓ ਜੀ, ਗਿੱਲ ਪਿੰਡ ਵਿਖੇ ਗੱਤਕੇ ਦੀ ਹਾਜ਼ਰੀ ਫਿਰੋਜ਼ਪੁਰ ਵਿਖੇ।
ਬਾਬੇ ਮੈਂ ਕੀ ਨਹੀਂ ਹੈ, ਗੱਡੀ ਪਿੱਛੇ ਪਿੱਛੇ ਨਾ ਗੱਡੀ ਆ।
ਸੰਗਤ ਦਾ ਹੜ੍ਹ ਆਇਆ ਹੋਇਆ ਜੀ, ਸੰਗਤ ਇੰਨੀ ਹੈ।
ਭਾਈ ਸੀ ਇਹ ਐਸੇ
ਇੱਕ ਘੁੱਟ ਨੂੰ ਵੀ ਦੇ ਦਿਓ ਥੋੜੀ ਜਿਹੀ। ਇਹਨੂੰ ਦੇ ਦਿਓ, ਇਹਨੂੰ ਦੇ ਦਿਓ, ਇਹਨੂੰ ਜ਼ਿਆਦਾ ਨੀਡ ਆ ਯਾਰ।
ਦੇ ਦੇ ਯਾਰ, ਉਹਨੂੰ ਦੇਣੀ ਆ, ਉਹ ਬੋਲੇ।
ਉਹਨੂੰ ਤਾਂ ਲੱਗੀ ਨਹੀਂ ਭਰਾਵਾ। ਇਹ ਤਾਂ ਬੜੀ
ਉਹਨੂੰ ਛਕ ਲੈਣ ਦੋ, ਉਹ ਫਿਰ ਉਹ ਹੋਏਗਾ ਮੰਗੇ।